ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਸ਼ਨੀਵਾਰ ਤੇ ਹਰ ਸ਼ਨੀਵਾਰ ਆਪਾਂ ਚਰਚਾ ਕਰਦੇ ਹਾਂ ਆਰਗੈਨਿਕ ਜ਼ਹਿਰ ਮੁਕਤ ਘਰੇਲੂ ਬਗੀਚੀ ਤੇ ਬਾਗ ਕਿਸ ਤਰ੍ਹਾਂ ਲਾਇਆ ਜਾਵੇ ਉਹਦੇ ਬਾਰੇ। ਤੇ ਪਿਛਲੇ ਜਿਹੜੇ ਪੰਜ ਐਪੀਸੋਡ ਆਪਾਂ ਦੇਖੇ ਨੇ, ਉਹਦੇ ਵਿੱਚ ਆਪਾਂ ਇਹ ਦੇਖਿਆ ਕਿ ਜਿਹੜੀ ਪਹਿਲਾਂ ਅਸੀਂ ਜ਼ਮੀਨ ਤਿਆਰ ਕਰ ਚੁੱਕੇ ਹਾਂ, ਜਿੱਥੇ ਅੰਮ੍ਰਿਤ ਮਿੱਟੀ ਦੇ ਨਾਲ ਅਸੀਂ ਬਾਗ ਲਾਇਆ ਤੇ ਡੇਢ ਸਾਲ ਬਿਨਾਂ ਕਿਸੇ ਦੇਖ ਰੇਖ ਤੋਂ, ਕੋਈ ਖਾਦ, ਕੋਈ ਪਾਣੀ, ਕੈਮੀਕਲ ਦੀ ਤਾਂ ਗੱਲ ਹੀ ਛੱਡ ਦਿਓ, ਕਿਸੇ ਵੀ ਤਰ੍ਹਾਂ ਦਾ, ਤੇ ਉਹ ਕਿਵੇਂ ਵੱਧ ਫੁੱਲ ਕੇ ਵੱਡਾ ਹੋ ਗਿਆ ਸੀ, ਫਿਰ ਉਹਦੀ ਸਾਂਭ ਸੰਭਾਲ ਕਿਵੇਂ ਕਰੀ। ਅੱਜ ਤੋਂ ਆਪਾਂ ਜਿਹੜੀ ਗੱਲ ਕਰਨੀ ਸ਼ੁਰੂ ਕਰਾਂਗੇ, ਉਹ ਨਵੇਂ ਸਿਰਿਓਂ ਇੱਕ ਬਾਗ ਆਪਾਂ ਲਾਵਾਂਗੇ ਇਸ ਜਗ੍ਹਾ ਦੇ ਉੱਤੇ। ਇਹ ਜਗ੍ਹਾ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਭਰਤ ਪਈ ਹੋਈ ਹੈ। ਇਹ ਨਿਰਾ ਰੇਤਾ ਹੈ ਇਹਦੇ ਇਹਦੇ ਵਿੱਚ, ਬਿਲਕੁਲ ਇਹਦੇ ਵਿੱਚ ਕੋਈ ਤੱਤ ਨਹੀਂ ਹੈਗੇ। ਤੇ ਇਹੀ ਹਾਲ ਸੀਗਾ ਉੱਥੇ ਵੀ ਆਈਡੀਏਸ਼ਨ ਸੈਂਟਰ ਦੇ ਵਿੱਚ, ਉੱਥੇ ਵੀ ਬਿਲਕੁਲ ਰੇਤੇ ਦੀ ਭਰਤੀ ਪਈ ਹੋਈ ਸੀ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਤੱਕ ਇਹ ਭਰਤ ਪਈ ਹੋਈ ਹੈ ਸਾਰੀ ਦੀ ਸਾਰੀ। ਇਹਨੂੰ ਕਿਉਂ ਪੱਟਿਆ, ਮਿੱਟੀ ਬਾਹਰ ਕਿਉਂ ਕੱਢੀ, ਇਹਦੇ ਬਾਰੇ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰਾਂਗੇ। ਤੇ ਜਦੋਂ ਵੀ ਆਪਾਂ ਕੋਈ ਪੇੜ ਲਗਾਉਣਾ ਤਾਂ ਉਹਦੇ ਵਾਸਤੇ ਮਿੱਟੀ ਦੀ ਤਿਆਰੀ ਕਰਨ ਵਾਸਤੇ ਇੱਕ ਟੋਇਆ ਪੱਟਣਾ ਜ਼ਰੂਰੀ ਹੋ ਜਾਂਦਾ ਸਾਨੂੰ, ਕਿਉਂਕਿ ਇੱਥੇ ਬਹੁਤ ਸਾਰੇ ਪੇੜ ਲੱਗਣੇ ਨੇ, ਉਸ ਕਰਕੇ ਇਹ ਲੰਬੀ ਟਰੈਂਚਾਂ ਹੀ ਪੱਟ ਲਈਆਂ ਸੀ ਸਾਰੀਆਂ ਦੀਆਂ ਸਾਰੀਆਂ। ਤੇ ਜੇ ਆਪਾਂ ਸਬਜ਼ੀ ਲਾਣੀ ਹੈ, ਫਿਰ ਉੱਪਰ ਬੈੱਡ ਦੇ ਵਿੱਚ ਹੀ ਸਾਰਾ ਕੁਝ ਹੋ ਜਾਊਗਾ। ਤੋ ਪਹਿਲਾਂ ਤਾਂ ਆਪਾਂ ਅੱਜ ਇਹ ਸਮਝੀਏ ਕਿ ਮਿੱਟੀ ਨੂੰ ਆਰਗੈਨਿਕ ਮਾਦਾ ਇਹਦਾ ਪੂਰਾ ਕਰਨਾ, ਆਰਗੈਨਿਕ ਕਾਰਬਨ ਪੂਰੀ ਕਰਨੀ, ਤੱਤ ਜੇ ਪੂਰੇ ਕਰਨੇ ਨੇ ਤਾਂ ਉਹ ਕਿਸ ਤਰ੍ਹਾਂ ਹੋਣਗੇ। ਤੋ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਮਿੱਟੀ ਹੁੰਦੀ ਕੀ ਹੈ। ਮਿੱਟੀ ਜਿਹੜੀ ਹੈ ਇਹ ਪੱਥਰਾਂ ਤੋਂ ਹੀ ਬਣੀ ਹੈ। ਜਦੋਂ ਧਰਤੀ ਬਣੀ ਸੀ ਉਦੋਂ ਲਾਵਾ ਸੀ ਜਿਹੜਾ ਜੰਮ ਕੇ ਪੱਥਰ ਬਣਿਆ। ਹਜ਼ਾਰਾਂ ਕਰੋੜ ਸਾਲ ਪੱਥਰਾਂ ਦੇ ਉੱਤੇ ਜਿਹੜਾ ਵਾਤਾਵਰਨ ਦਾ ਦਬਾਅ ਰਿਹਾ, ਮਤਲਬ ਬਹੁਤ ਜ਼ਿਆਦਾ ਠੰਡਾ, ਬਹੁਤ ਜ਼ਿਆਦਾ ਗਰਮੀ, ਤੇ ਉਹਦੇ ਕਰਕੇ ਫਿਰ ਉਹਨਾਂ ਦੇ ਵਿੱਚ ਕਰੈਕਸ ਡਿਵੈਲਪ ਹੋਏ। ਉਹ ਕਰੈਕ ਦੇ ਵਿੱਚ ਹੌਲੀ ਹੌਲੀ ਫਿਰ ਵਨਸਪਤੀ ਜਿਹੜੀ ਆ ਉਹ ਪਣਪੀ ਉਹਦੇ 'ਚ, ਤੇ ਫਿਰ ਉਹ ਦਰਾਰਾਂ ਵੱਧ ਕੇ ਵੱਡੇ ਵੱਡੇ ਰੌਕਸ ਜਿਹੜੇ ਸੀਗੇ, ਪੱਥਰ ਸੀ, ਉਹ ਟੁੱਟ ਕੇ ਛੋਟੇ ਹੋਏ, ਫਿਰ ਗ੍ਰੈਵਲਸ ਬਣੇ, ਉਹ ਫਿਰ ਗ੍ਰੈਵਲ ਤੋਂ ਬਾਅਦ ਹੌਲੀ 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 ਕਰਕੇ ਮਿੱਟੀ ਬਣੀ। ਤੋ ਜਿਹੜੀ ਵੀ ਮਿੱਟੀ ਹੈ ਉਹਦੇ ਵਿੱਚ ਮੇਨਲੀ ਮੁੱਖ ਤਾਂ ਚਾਰ ਕੰਪੋਨੈਂਟ ਹੁੰਦੇ ਨੇ। ਇੱਕ ਕੰਪੋਨੈਂਟ ਜਿਹੜਾ ਹੈਗਾ ਉਹ ਹੁੰਦਾ ਪੰਤਾਲੀ ਪਰਸੈਂਟ ਉਹਦਾ ਜਿਹੜਾ ਮਿੱਟੀ ਦਾ, ਉਹ ਹੁੰਦੇ ਨੇ ਮਿਨਰਲਸ, ਧਾਤਾਂ, ਕਿਉਂਕਿ ਧਾਤੂਆਂ ਦੀ ਉਹੀ ਪੱਥਰ ਬਣਦੇ ਨੇ। ਜਿਹੜਾ ਤੁਹਾਡਾ ਸੋਨਾ ਹੈ ਉਹ ਵੀ ਧਾਤ ਹੈ, ਜਿਹੜਾ ਤੁਹਾਡਾ ਲੋਹਾ ਹੈ ਉਹ ਵੀ ਧਾਤ ਹੈ, ਕੋਲਾ ਵਗੈਰਾ ਸਭ, ਮਤਲਬ ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਖਣਿਜ ਤੇ ਧਾਤਾਂ ਜਿਹੜੀਆਂ ਨੇ ਉਹ ਮਿੱਟੀ ਦੇ ਵਿੱਚੋਂ ਮਾਈਨਿੰਗ ਕਰਕੇ ਖਦਾਨਾਂ ਬਣਾ ਕੇ ਕੱਢਦੇ ਹਾਂ ਅਸੀਂ। ਤੋ ਹੈ ਤਾਂ ਸਾਰੇ ਮਿੱਟੀ ਦੇ ਰੂਪ। ਤਾਂ ਪੰਤਾਲੀ ਪਰਸੈਂਟ ਕਿਸੇ ਵੀ ਮਿੱਟੀ ਦੇ ਵਿੱਚ ਜਿਹੜਾ ਉਹ ਉਹ ਧਾਤਾਂ, ਮਿਨਰਲਸ ਹੁੰਦੇ ਨੇ, ਖਣਿਜ ਹੁੰਦੇ ਨੇ। ਚਾਰ ਤੋਂ ਪੰਜ ਪਰਸੈਂਟ ਉਹਦੇ ਵਿੱਚ ਆਰਗੈਨਿਕ ਮਾਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਆਰਗੈਨਿਕ ਕੰਪੋਨੈਂਟ ਉਹਦਾ ਜ਼ੀਰੋ ਹੋ ਜਾਵੇ ਤਾਂ ਤੁਸੀਂ ਜਿਹੜੀ ਮਰਜ਼ੀ ਖਾਦ ਪਾ ਲਓ, ਜੋ ਮਰਜ਼ੀ ਕਰ ਲਓ, ਕੁਛ ਵੀ ਨਹੀਂ ਹੋਣਾ ਉਹਦੇ 'ਚ, ਕੁਛ ਵੀ ਨਹੀਂ ਹੋਣਾ। ਹੁਣ ਪੰਜਾਬ ਦੀ ਜਿਹੜੀ ਆਰਗੈਨਿਕ ਕਾਰਬਨ ਹੈ ਉਹ ਪੁਆਇੰਟ ਫਾਈਵ, ਪੁਆਇੰਟ ਟੂ ਫਾਈਵ, ਯਾਨੀ ਇੱਕ ਦਾ ਵੀ ਅੱਧਾ ਹਿੱਸਾ ਜਾਂ ਚੌਥਾਈ ਹਿੱਸੇ ਜਿੰਨੀ ਉਹ ਆਰਗੈਨਿਕ ਕਾਰਬਨ ਹੈਗੀ ਹੈ ਜ਼ਮੀਨਾਂ ਦੇ ਵਿੱਚ। ਇਹੀ ਕਾਰਨ ਹੈ ਕਿ ਹੁਣ ਤੁਸੀਂ ਜਿੰਨੀ ਮਰਜ਼ੀ ਉਹਦੇ ਵਿੱਚ ਕੈਮੀਕਲ ਪਾਈ ਜਾਓ, ਉਹਦੀਆਂ ਆਊਟਪੁੱਟ ਜਿਹੜੀ ਆ ਉਹ ਘਟਦੀ ਚਲੀ ਜਾ ਰਹੀ ਹੈ। ਔਰ ਜਿਹੜੇ ਕੀਨੂਆਂ ਦੇ ਬਾਗ ਨੇ, ਹੋਰ ਬਾਗ ਨੇ, ਉਹ ਮਰਨ ਵੀ ਲੱਗ ਗਏ ਹੁਣ, ਠੀਕ ਹੈ, ਕਿਉਂਕਿ ਇੱਕ ਤਾਂ ਜਿਹੜੇ ਕੈਮੀਕਲ ਅਸੀਂ ਵਿੱਚ ਪਾ ਰਹੇ ਹਾਂ, ਕੋਈ ਵੀ ਕੈਮੀਕਲ ਖਾਦ ਜਾਂ ਕੋਈ ਵੀ ਖਾਦ ਉਦੋਂ ਤੱਕ ਕੰਮ ਨਹੀਂ ਕਰਦੀ ਜਦ ਤੱਕ ਉਹਦੇ 'ਚ ਪਾਣੀ ਨਹੀਂ ਪੈਂਦਾ, ਠੀਕ ਹੈ। ਪਾਣੀ ਪਾਣੀ ਪੈਂਦਾ, ਫਿਰ ਉਹ ਅੱਗੇ ਕੈਮੀਕਲ ਰਿਐਕਸ਼ਨਸ ਹੁੰਦੀਆਂ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਤੇ ਦੂਸਰਾ ਜਿਵੇਂ ਯੂਰੀਆ ਛਿਆਲੀ ਜ਼ੀਰੋ ਜ਼ੀਰੋ ਹੈ, ਛਿਆਲੀ ਤਾਂ ਨਾਈਟ੍ਰੋਜਨ ਹੋ ਗਿਆ ਤੇ ਬਾਕੀ ਦਾ ਜਿਹੜਾ ਉਹਦਾ ਹਿੱਸਾ ਹੈ ਉਹ ਬਾਈਂਡਿੰਗ ਏਜੰਟ ਹੈ, ਪਕੜ ਕੇ ਰੱਖਣ ਵਾਲੇ, ਉਹ ਸਾਰੇ ਵਿੱਚ ਹੀ ਧਰਤੀ ਦੇ ਜੰਮੀ ਜਾ ਰਹੇ ਨੇ। ਤੋ ਜਿਹੜੇ ਕੱਲਰ ਸੀਗੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰਸਾਇਣਿਕ ਖਾਦਾਂ ਪਾ ਕੇ ਇੱਕ ਵਾਰੀ ਤਾਂ ਚਲਦੀਆਂ ਕਰ ਲਈਆਂ, ਪਰ ਹੁਣ ਉਹਨਾਂ ਦੀ ਸਲੈਨਿਟੀ, ਉਹਨਾਂ ਦੇ ਅੰਦਰ ਜਿਹੜਾ ਸਲੂਣਾਪਣ ਇੰਨਾ ਵੱਧ ਗਿਆ ਕਿ ਹੌਲੀ ਹੌਲੀ ਉੱਥੇ ਕੁਛ ਵੀ ਨਹੀਂ ਹੋਣਾ। ਤੋ ਜੇ ਜ਼ਮੀਨ ਬਚਾਉਣੀ ਹੈ ਕਿਸਾਨਾਂ ਨੇ ਤਾਂ ਕੁਛ ਨਾ ਕੁਛ ਆਰਗੈਨਿਕ ਮਾਦਾ ਤਾਂ ਉਹਨੂੰ ਦੇਣਾ ਹੀ ਪਊਗਾ, ਜੈਵਿਕ ਖਾਦ ਕੋਈ ਨਾ ਕੋਈ ਉਹਨੂੰ ਦੇਣੀ ਪਊਗੀ। ਖੈਰ, ਤੋ ਪੰਤਾਲੀ ਪਰਸੈਂਟ ਤਾਂ ਇਹਦੇ ਵਿੱਚ ਹੁੰਦਾ ਤੁਹਾਡਾ ਖਣਿਜ।
ਮਿਨਰਲਸ, ਧਾਤਾਂ, ਤੇ ਚਾਰ ਤੋਂ ਪੰਜ ਪਰਸੈਂਟ ਹੁੰਦਾ ਆਰਗੈਨਿਕ ਮਾਦਾ, ਜਿਹੜਾ ਇਹਦਾ ਜੈਵਿਕ ਮਾਦਾ, ਜਿਹੜਾ ਆਈਡੀਏਸ਼ਨ ਸੈਂਟਰ ਦੇ ਉੱਤੇ ਇਸ ਵੇਲੇ ਆਰਗੈਨਿਕ ਕਾਰਬਨ ਹੈ ਚਾਰ ਪੁਆਇੰਟ ਤਿੰਨ ਦੇ ਆਸ-ਪਾਸ ਹੈ। ਤੇ ਵੀਹ ਤੋਂ ਤੀਹ ਪਰਸੈਂਟ ਹੁੰਦਾ ਪਾਣੀ ਤੇ ਵੀਹ ਤੋਂ ਤੀਹ ਪਰਸੈਂਟ ਜਿਹੜਾ ਇਹਦੇ ਵਿੱਚ ਹੁੰਦਾ ਉਹ ਹੁੰਦੀ ਹੈ ਹਵਾ, ਕਿਉਂਕਿ ਰੂਟਸ ਨੂੰ ਫੈਲਣ ਵਾਸਤੇ ਹਵਾ ਵੀ ਚਾਹੀਦੀ ਹੈ, ਆਕਸੀਜਨ ਐਕਸਚੇਂਜ ਵਾਸਤੇ, ਸੀ ਓ ਟੂ ਐਕਸਚੇਂਜ ਵਾਸਤੇ। ਉਹਦੀ ਗੱਲ ਆਪਾਂ ਚਰਚਾ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ। ਤੇ ਨਮੀ ਪਾਣੀ ਤਾਂ ਚਾਹੀਦਾ ਹੀ ਚਾਹੀਦਾ। ਜੇ ਜ਼ਮੀਨ ਸਾਡੀ ਬਿਲਕੁਲ ਰੇਤਲੀ ਹੋਵੇ ਤਾਂ ਵੀ ਉਹਦੇ 'ਚ ਕੁਛ ਨਹੀਂ ਹੋਣਾ, ਤੇ ਜੇ ਜ਼ਮੀਨ ਬਿਲਕੁਲ ਕਲੇ ਵਾਲੀ ਹੋਵੇ ਮਤਲਬ ਤਾਂ ਵੀ ਉਹਦੇ ਵਿੱਚ ਕੁਛ ਨਹੀਂ ਹੋਣਾ। ਤੋ ਜਿਹੜਾ ਸੋਇਲ ਦਾ ਸਟਰਕਚਰ ਹੈ, ਮਤਲਬ ਇਹ ਰੇਤਲੀ ਸੋਇਲ ਹੈ, ਕਲੇ ਸੋਇਲ ਹੈ, ਲੂਮੀ ਸੋਇਲ ਹੈ ਕਿ ਸਿਲਟ ਹੈ, ਇਹ ਕਿਸ ਤਰ੍ਹਾਂ ਸਾਨੂੰ ਪਤਾ ਲੱਗੇ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਅੱਜ ਤਾਂ ਆਪਾਂ ਪਹਿਲਾਂ ਇਹ ਸਮਝ ਲਈਏ ਕਿ ਜਿਹੜੀ ਮਿੱਟੀ ਹੈ ਇਹਦੇ ਵਿੱਚੋਂ ਆਰਗੈਨਿਕ ਮੈਟਰ ਸਾਨੂੰ ਐਡ ਕਰਨਾ ਪਊਗਾ, ਔਰ ਸਾਨੂੰ ਇਹ ਵੀ ਸੁਨਿਸ਼ਚਿਤ ਕਰਨਾ ਪਊਗਾ ਕਿ ਇਹ ਮਿੱਟੀ ਦੇ ਵਿੱਚ ਜਿੰਨੀ ਕੁ ਸਾਨੂੰ ਹਵਾ ਚਾਹੀਦੀ ਹੈ ਤੇ ਜਿੰਨੀ ਨਮੀ ਚਾਹੀਦੀ ਹੈ ਉਹ ਵੀ ਮਿੱਟੀ ਆਪਣੇ ਵਿੱਚ ਰੱਖ ਸਕੇ। ਇਹ ਨਾ ਹੋਵੇ ਕਿ ਪਾਣੀ ਹੋਲਡ ਹੀ ਨਾ ਕਰ ਸਕੇ, ਤੁਸੀਂ ਦਿਓ ਤਾਂ ਥੱਲੇ ਨਿਕਲੀ ਜਾਵੇ। ਇਹ ਵੀ ਨਾ ਹੋਵੇ ਕਿ ਤੁਸੀਂ ਪਾਣੀ ਉਹਨੂੰ ਦੇ ਦਿੰਦੇ ਹੋ ਤਾਂ ਉਹ ਪਾਣੀ ਉਹਦੇ ਵਿੱਚ ਮਤਲਬ ਥੱਲੇ ਸਿਮ ਉਤਰਦਾ ਹੀ ਨਹੀਂ ਹੈ। ਤੇ ਇਹ ਕਿਵੇਂ ਆਪਾਂ ਮਿੱਟੀ ਨੂੰ ਸਹੀ ਕਰਾਂਗੇ, ਇਹਦੇ ਇਹਦੇ ਬਾਰੇ ਆਪਾਂ ਸਿਰਫ ਗੱਲਾਂ ਨਹੀਂ ਕਰਾਂਗੇ, ਇੱਥੇ ਪ੍ਰੈਕਟੀਕਲੀ ਤੁਹਾਨੂੰ ਕਰਕੇ ਵੀ ਦਿਖਾਊਂਗਾ। ਔਰ ਮੈਂ ਚਾਹੂੰਗਾ ਕਿ ਨਾਲ ਨਾਲ ਤੁਸੀਂ ਵੀ ਇਹਨੂੰ ਕਰੋ ਤੇ ਜਿੰਨੀ ਵੀ ਤੁਹਾਡੇ ਕੋਲੇ ਜਗ੍ਹਾ ਉਹਦੇ ਵਿੱਚ ਹੀ ਆਪਾਂ ਕੁਛ ਨਾ ਕੁਛ ਤਾਂ ਜ਼ਰੂਰ ਜ਼ਰੂਰ ਉਗਾ ਸਕਦੇ ਹਾਂ। ਜ਼ਿਆਦਾ ਨਹੀਂ ਤਾਂ ਗਮਲੇ ਦੇ ਵਿੱਚ ਲੀਫੀ ਗਰੀਨਸ, ਮਤਲਬ ਗ੍ਰੀਨ ਪੱਤੇਦਾਰ ਸਬਜ਼ੀਆਂ, ਹਰੀ ਪੱਤੇਦਾਰ ਸਬਜ਼ੀਆਂ, ਪਾਲਕ ਹੋ ਗਿਆ, ਧਨੀਆ, ਪੁਦੀਨਾ, ਇਸ ਤਰ੍ਹਾਂ ਦਾ ਤਾਂ ਜ਼ਰੂਰ ਕੁਛ ਉਗਾਈਏ। ਤੇ ਹਰੇਕ ਰੁੱਤ ਦੇ ਵਿੱਚ ਇਸ ਪਹਿਲਾਂ ਮਿੱਟੀ ਨੂੰ ਆਪਾਂ ਹੁਣ ਤਿਆਰ ਕਰਨੀ ਸ਼ੁਰੂ ਕਰਤੀ ਸਮਝ ਲਓ ਅੱਜ ਤੋਂ, ਤੇ ਹਰ ਹਫਤੇ ਅਸੀਂ ਕੀ ਕਰ ਰਹੇ ਹਾਂ ਇੱਥੇ ਉਹਦੀ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਰਹੂੰਗਾ ਤੇ ਆਪਾਂ ਚਰਚਾ ਕਰਦੇ ਰਹਾਂਗੇ ਕਿ ਮਿੱਟੀ ਦਾ ਜਿਹੜਾ ਸਟਰਕਚਰ ਹੈ ਉਹ ਕੀ ਹੁੰਦਾ, ਪੀ ਐਚ ਕੀ ਹੁੰਦਾ, ਸਰਲ ਭਾਸ਼ਾ ਦੇ ਵਿੱਚ। ਤੇ ਕਿਉਂਕਿ ਅਲੱਗ-ਅਲੱਗ ਤੇਜ਼ਾਬੀ ਮਾਦੇ ਦੇ ਹਿਸਾਬ ਨਾਲ ਅਲੱਗ-ਅਲੱਗ ਨਿਊਟਰੀਐਂਟ ਚੱਕਦੀ ਹੈ ਮਸ਼ੀਨ। ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ, ਕੁਝ ਕੰਪਲਿਕੇਟਿਡ ਨਹੀਂ ਹੈ, ਬਿਲਕੁਲ ਸਿੰਪਲ ਹੈ। ਅੱਜ ਵਾਸਤੇ ਬਸ ਆਪਾਂ ਇਹ ਸਮਝੀਏ ਕਿ ਕਿਸੇ ਵੀ ਮਿੱਟੀ ਦੇ ਵਿੱਚ ਜਿਹੜੀਆਂ ਮੇਨ ਨੇ ਉਹ ਚਾਰ ਚੀਜ਼ਾਂ ਨੇ, ਪੰਤਾਲੀ ਪਰਸੈਂਟ ਖਣਿਜ ਨੇ, ਪਰ ਉਹ ਖਣਿਜ ਪਲਾਂਟ ਸਿੱਧਾ ਨਹੀਂ ਚੱਕ ਸਕਦਾ। ਬੂਟਾ ਉਹ ਖਣਿਜਾਂ ਨੂੰ ਕਿਉਂ ਚੱਕਦਾ, ਕਿਵੇਂ ਚੱਕਦਾ, ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਅੱਜ ਬਸ ਇਹ ਸਮਝੀਏ ਕਿ ਮਿੱਟੀ ਦੇ ਵਿੱਚ ਪੰਤਾਲੀ ਪਰਸੈਂਟ ਜਿਹੜੇ ਖਣਿਜ ਨੇ ਤੇ ਚਾਰ ਤੋਂ ਪੰਜ ਪਰਸੈਂਟ ਔਰਗੈਨਿਕ ਮਾਦਾ ਉਹਦੇ ਵਿੱਚ, ਤੇ ਵੀਹ ਤੋਂ ਤੀਹ ਪਰਸੈਂਟ ਜਿਹੜਾ ਉਹ ਹਵਾ ਉਹਦੇ 'ਚ ਰਹਿਣੀ ਚਾਹੀਦੀ ਹੈ ਤੇ ਵੀਹ ਤੋਂ ਤੀਹ ਪਰਸੈਂਟ ਹੀ ਪਾਣੀ ਹੀ ਹੋਣਾ ਚਾਹੀਦਾ। ਤਾਂ ਤੁਸੀਂ ਵੀ ਥੋੜ੍ਹੀ ਬਹੁਤੀ ਜਗ੍ਹਾ ਆਪਣੀ ਆਇਡੈਂਟੀਫਾਈ ਕਰ ਲਓ, ਨਹੀਂ ਇੱਕ ਅੱਧਾ ਵੱਡਾ ਗਮਲਾ ਲੈ ਲਓ, ਜਿਹੋ ਜਿਹੀ ਵੀ ਮਿੱਟੀ ਤੁਹਾਨੂੰ ਮਿਲਦੀ ਹੈ, ਜਿਸ ਤਰ੍ਹਾਂ ਦੀ ਵੀ, ਉਹ ਚੱਕ ਲਿਆਓ। ਉਹਦਾ ਸੁਧਾਰ ਕਿਵੇਂ ਕਰਨਾ ਇਹ ਆਪਾਂ ਹਰ ਹਫਤੇ ਤੁਹਾਡੇ ਨਾਲ ਡਿਸਕਸ ਕਰਾਂਗੇ। ਇੱਥੇ ਆਪਾਂ ਆਹ ਲੰਬੀਆਂ ਜਿੰਨੀਆਂ ਲਾਈਨਾਂ ਨੇ ਇਹਨਾਂ ਦੇ ਵਿੱਚ ਚਾਰ ਚਾਰ ਮੀਟਰ ਦੇ ਉੱਪਰ ਪੇੜ ਲਾਵਾਂਗੇ ਫਲਦਾਰ, ਤੇ ਆਹ ਜਿਹੜੀ ਵਿਚਲੀ ਜਗ੍ਹਾ ਜਿਹੜੀ ਬਚਦੀ ਹੈ ਸੈਂਟਰ ਦੇ ਵਿੱਚ, ਇਹਦੇ ਤੇ ਇੱਕ ਵੱਟ ਬਣਾ ਕੇ ਹਰ ਮੌਸਮ ਦੀਆਂ ਸਬਜ਼ੀਆਂ ਲਾਵਾਂਗੇ। ਤੋ ਇਹ ਜਿੰਨੀਆਂ ਟਰੈਂਚਾਂ ਨੇ, ਇਹ ਹੈਗੀਆਂ ਨੇ ਤੁਹਾਡੀਆਂ ਟਰੈਂਚਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਤੋਂ ਅੱਠ ਤਰ੍ਹਾਂ ਦੇ ਅਲੱਗ-ਅਲੱਗ ਫਰੂਟ ਦੇ ਬੂਟੇ ਇੱਥੇ ਲਾਵਾਂਗੇ ਆਪਾਂ, ਤੇ ਇਹਨਾਂ ਦੇ ਵਿਚਾਲੇ ਸਬਜ਼ੀਆਂ ਲਾਵਾਂਗੇ। ਇਹਨਾਂ ਦੇ ਵਿਚਾਲੇ ਆਪਾਂ ਹਰਬਸ ਵੀ ਲਾਵਾਂਗੇ, ਜਿਹੜੀਆਂ ਤੁਹਾਡੀਆਂ ਔਸ਼ਧੀ ਦੀਆਂ ਬੂਟੇ ਨੇ, ਠੀਕ ਹੈ, ਉਹ ਵੀ ਸਾਰੇ ਇਹਦੇ ਵਿੱਚ ਹੀ ਲਾਵਾਂਗੇ। ਤੇ ਤੁਸੀਂ ਵੀ ਨਾਲ ਨਾਲ ਸਿੱਖੋ, ਸਮਝੋ ਤੇ ਕਰੋ ਔਰ ਆਪਣਾ ਜ਼ਹਿਰ ਮੁਕਤ ਭੋਜਨ ਉਗਾਉਣ ਦੀ ਕੋਸ਼ਿਸ਼ ਕਰੋ। ਔਰ ਇਹ ਬਹੁਤ ਆਸਾਨ ਹੈ, ਇੱਕ ਵਾਰੀ ਥੋੜ੍ਹੀ ਮਿਹਨਤ ਕਰਨੀ ਪਊਗੀ ਪਰ ਫੇਰ ਆਪਾਂ ਕਰ ਸਕਦੇ ਹਾਂ। ਇਹ ਖੱਡਾ ਕਰਨ ਦਾ ਔਰ ਇਹ ਖੱਡੇ ਨੂੰ ਕਿਵੇਂ ਆਪਾਂ ਤਿਆਰ ਕਰਨਾ, ਇਹਦੇ ਵਿੱਚ ਕੀ ਕੀ ਪਾਵਾਂਗੇ ਥੱਲਿਓਂ ਲੈ ਕੇ ਉੱਪਰ ਤੱਕ ਔਰ ਕਿਉਂ ਕਰਾਂਗੇ, ਉਹ ਸਾਰੀ ਚੀਜ਼ ਦੀ ਗੱਲਬਾਤ ਰੈਗੂਲਰ ਹੁੰਦੀ ਰਹੂਗੀ। ਤੋ ਜਿਹੜੇ ਧਾਤਾਂ ਹੁੰਦੀਆਂ, ਮਿਨਰਲਸ ਹੁੰਦੇ ਨੇ, ਇਹ ਤਕਰੀਬਨ ਮਿੱਟੀ ਦੇ ਵਿੱਚ ਹੁੰਦੇ ਹੀ ਨੇ, ਪਰ ਕਿੱਥੇ ਦੀ ਮਿੱਟੀ ਹੈ ਉਸ ਹਿਸਾਬ ਨਾਲ ਉਹਦੇ ਵਿਚਲੇ ਖਣਿਜਾਂ ਦਾ ਫਰਕ ਹੁੰਦਾ। ਜਿਵੇਂ ਜੇ ਰਾਜਸਥਾਨ ਦੇ ਵਿੱਚ ਜੇ ਤੁਸੀਂ ਚਲੇ ਜਾਓ ਤਾਂ ਉਹ ਕੈਲਸ਼ੀਅਮ ਵੱਧ ਹੁੰਦਾ ਉੱਥੇ, ਰੇਤਲੀ ਮਿੱਟੀ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਹੁੰਦਾ। ਤਾਂ ਉਹ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਆਪਾਂ ਸਮਝਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।